ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, ਮੈਂ ਸਨੀ ਸਵਾਗਤ ਕਰਦਾ ਤੁਹਾਡਾ ਸਾਰਿਆਂ ਦਾ ਆਪਣੇ ਇਸ YouTube channel king kabaddi ਤੇ। ਦੋਸਤੋ, ਜਿਵੇਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਕੱਲ ਨੂੰ ਮਿਤੀ 7 ਫਰਵਰੀ 2024 ਨੂੰ ਦਿਨ ਬੁੱਧਵਾਰ ਨੂੰ ਬਾਗੜੀਆਂ ਕਪੂਰਥਲੇ ਦੇ ਵਿੱਚ ਕਬੱਡੀ ਦੀ ਬਹੁਤ ਵੱਡੀ ਚੈਂਪੀਅਨਸ਼ਿਪ ਕਰਾਈ ਜਾ ਰਹੀ ਹੈ, ਜਿਹਦਾ ਫਸਟ ਪ੍ਰਾਈਜ਼ ਹੋਵੇਗਾ 4 ਲੱਖ ਤੇ ਸੈਕੰਡ ਪ੍ਰਾਈਜ਼ ਹੋਵੇਗਾ 3 ਲੱਖ ਤੇ ਚੈਂਪੀਅਨਸ਼ਿਪ ਦੇ ਬੈਸਟ ਰੇਡਰ ਤੇ ਜਾਫੀ ਨੂੰ ਬ੍ਰੈਂਡ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ। ਤੇ ਦੋਸਤੋ, ਆਹ ਬ੍ਰੈਂਡ ਨਿਊ ਹਾਲੈਂਡ ਟਰੈਕਟਰ ਦਿੱਤੇ ਜਾਣਗੇ ਕੱਲ ਨੂੰ ਬਾਗੜੀਆਂ। ਤੇ ਕੱਲ ਨੂੰ ਦੋਸਤੋ ਬਾਗੜੀਆਂ ਦੀ ਚੈਂਪੀਅਨਸ਼ਿਪ ਉੱਤੇ ਤਕਰੀਬਨ ਪੰਜਾਬ ਅਤੇ ਹਰਿਆਣੇ ਦੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇਗੇ। ਕੋਈ ਵੀ ਇਹੋ ਜਿਹਾ ਪਲੇਅਰ ਨਹੀਂ ਹੋਊਗਾ ਜਿਹੜਾ ਕੱਲ ਨੂੰ ਨਹੀਂ ਖੇਡੂਗਾ। ਆਪਣੇ ਆਪਣੇ ਜ਼ਿਲ੍ਹੇ ਦੇ ਲਈ ਸਾਰੇ ਪਲੇਅਰ ਖੇਡਣਗੇ ਤੇ ਖੇਡਣਾ ਵੀ ਚਾਹੀਦਾ ਗਾ। ਤੇ ਕੱਲ ਨੂੰ ਜੋ ਆਪਾਂ ਨੂੰ ਪਲੇਅਰਾਂ ਦੇ ਬਾਰੇ ਨਾ ਪਤਾ ਲੱਗਿਆ ਵੀ ਪਲੇਅਰ ਖੇਡ ਰਹੇ ਨੇਗੇ, ਤਾਂ ਉਹ ਪਲੇਅਰ ਨੇ ਦੋਸਤੋ Mangi Bagga pind, ਖੁਸ਼ੀ ਦੁੱਗਾ, ਦੁੱਲਾ ਬੱਗਾ ਪਿੰਡ, ਜਸ਼ਨ ਆਲਮਗੀਰ, ਰਾਜੂ ਕੋਟਲਾ ਪੜੀ, ਸੰਦੀਪ ਲੁੱਦਰ, ਜੋਧਾ ਸੁਰਖਪੁਰੀਆ, ਜਾਦਾ ਸੁਰਖਪੁਰ, ਬੁਲਟ ਖੀਰਾ ਵਾਲੀਆ, ਇਹ ਪਲੇਅਰ ਖੇਡਣਗੇ। ਫਰਿਆਦ ਅਲੀ, ਇੰਦਰਜੀਤ ਕਲਸੀਆਂ। ਤੇ ਬਾਕੀ ਜੇ ਮੈਂ ਇਕੱਲੇ ਇਕੱਲੇ ਪਲੇਅਰ ਦਾ ਨਾਮ ਲਵਾਂ ਤਾਂ ਵੀਡੀਓ ਬਹੁਤ ਜ਼ਿਆਦਾ ਲੰਬੀ ਹੋ ਜੂਗੀ। ਮੇਰਾ ਤਕਰੀਬਨ ਕਹਿਣ ਦਾ ਮਤਲਬ ਇਹ ਆ ਵੀ ਕੱਲ ਨੂੰ ਬਾਗੜੀਆਂ ਦੀ ਧਰਤੀ ਦੇ ਉੱਤੇ A to Z Punjab ਅਤੇ ਹਰਿਆਣੇ ਦੇ ਸਾਰੇ ਚੋਟੀ ਦੇ ਸੁਪਰਸਟਾਰ ਪਲੇਅਰ ਪਹੁੰਚ ਰਹੇ ਨੇ। ਤੇ ਕੀ ਲੱਗਦਾ ਫਿਰ ਕਿੱਧਰ ਨੂੰ ਜਾਣਗੇ ਇਸ ਵਾਰ brand new Holland tractor, comment ਕਰਕੇ ਜਰੂਰ ਦੱਸਿਓ। ਤੇ ਬਾਕੀ ਕਬੱਡੀ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਦੇ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਵੀਡੀਓ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਕੋਈ ਹੋਰ ਨਵੀਂ ਦੀ ਕਬੱਡੀ ਦੀ ਅਪਡੇਟ ਨਾਲ। ਧੰਨਵਾਦ ਜੀ।